ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਬਣਾ ਰਹੇ ਆ ਜੀ ਸ਼ਹਿਰ ਰਾਮਪੁਰੇ ਦੇ ਵਿੱਚ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਕਮਲਦੀਪ ਦੀ ਡੇਅਰੀ ਦੇ ਵਿੱਚੋਂ ਤਿੰਨ ਨਗ ਆਪਾਂ ਤੁਹਾਨੂੰ ਦਿਖਾਵਾਂਗੇ, ਜਿਹਦੇ ਵਿੱਚੋਂ ਇੱਕ ਤੋਕੜ ਗੱਭਣ ਵੈੜ ਤੇ ਇੱਕ ਮਿੱਤਰੋ ਸੂਣ ਵਾਲੀ ਗਾਂ ਤੇ ਇੱਕ ਸੱਜਰ ਵੈੜ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਕੱਲਾ ਕੱਲਾ ਪਸ਼ੂ ਆਪਾਂ ਤੋਰ ਕੇ ਵੀ ਦਿਖਾਵਾਂਗੇ, ਨਾਲ ਦੀ ਨਾਲ ਮਿੱਤਰੋ ਆਪਾਂ ਡਿਟੇਲ ਵੀ ਦੇਵਾਂਗੇ। ਪਹਿਲੇ ਨੰਬਰ ਤੇ ਜਿਹੜੀ ਸੂਈ ਵੀ ਉਹਦੀ ਡਿਟੇਲ ਦੇਵਾਂਗੇ, ਫਿਰ ਸੂਣ ਵਾਲੀ ਤੇ ਫਿਰ ਉਹਦੇ ਬਾਅਦ ਤੋਕੜ ਗੱਭਣ। ਹਾਂਜੀ ਬਾਈ ਜੀ ਕਮਲਦੀਪ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ।
ਠੀਕ ਹੈ ਸਿੱਧਾ?
ਹਾਂਜੀ ਹਾਂਜੀ।
ਇਹਦੀ ਆਪਾਂ ਹੁਣ ਸੂਏ ਦੀ ਗੱਲ ਕਰੀਏ, ਦੂਜਾ ਸੂਆ ਸੂਈ ਆ।
ਇਹ ਸੂਆ ਦੂਜਾ ਜੀ, ਸੂਈ ਹੈ ਜੀ।
ਓਕੇ, ਸਾਹੀਵਾਲ ਥੋੜਾ ਜਿਹਾ ਕ੍ਰੋਸ ਆ ਹਨਾ?
ਹਾਂਜੀ, ਕ੍ਰਾਸ ਹੈ ਜੀ।
ਠੀਕ ਹੈ, ਗਰਮੀ ਚੱਲਦੀ ਹੈ ਵਧੀਆ?
ਪੂਰੀ ਵਧੀਆ, ਆ ਦੇਖ ਲਓ ਤੁਹਾਡੇ ਸਾਹਮਣੇ ਧੁੱਪੇ ਖੜੀ ਹੈ ਜੀ, ਕੋਈ ਇਹ ਚੱਕਰ ਨਹੀਂ।
ਠੀਕ ਹੈ, ਤੇ ਕਦੋਂ ਕੁ ਸੂਈ ਆ ਇਹ?
ਇਹ ਕੱਲ ਸੁਬਾਹ ਦੀ ਸੂਈ ਹੈ ਜੀ, ਨੌ ਕੁ ਵਜੇ।
ਕੱਲ ਸਵੇਰ ਦੀ ਸੂਈ ਵੀ ਆ। ਮੰਗਰ ਬੱਚਾ?
ਜੇਰ ਜੂਰ ਦੀ ਕੰਪਲੀਟ ਆ, ਬੱਚੀ ਹੈ ਜੀ, ਏ ਵੀ ਐਸ ਦੀ, ਏ ਵੀ ਐਸ ਦੇ ਟੀਕੇ ਦੀ, ਐਂ ਨਹੀਂ ਪਤਾ ਕਿਹੜੇ ਦੀ ਹੈ।
ਮੰਗਰ ਬੱਸੀ ਹੈ। ਹਾਂਜੀ, ਓਕੇ, ਹੈ ਕਰਦੀ ਆ?
ਹਾਂ, ਘਰ ਦੀ ਹੈ ਜੀ।
ਓਕੇ, ਸੋ ਬਾਈ ਕਿਲੋ ਪਹਿਲੇ ਸੂਏ ਦੁੱਧ ਕੱਢਿਆ ਵਾ, ਐਤਕੀ ਕਿੰਨਾ ਕੱਢ ਸਕਦੀ ਆ?
ਹਾਂਜੀ, ਪਿਛਲੇ ਸੂਏ ਬਾਈ ਕਿਲੋ ਦੁੱਧ ਦਿੱਤਾ ਜੀ। ਪਹਿਲੇ ਸੂਏ ਦੁੱਧ। ਐਤਕੀ ਉਮੀਦ ਤਾਂ ਹੈਗੀ ਆ ਪੱਚੀ ਦੀ, ਪਰ ਆਪਾਂ ਵੀਹ ਤੋਂ ਪਲੱਸ ਕਵਾਂਗੇ ਜੀ।
ਓਕੇ, ਇਹਨੂੰ ਤੋਰੋ ਜੀ ਇੱਕ ਵਾਰੀ।
ਬੋਲੀ ਨਿੱਕੀ।
ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼, ਸੋਹਣਾ ਹਵਾਨਾ। ਤੇ ਕੱਲ ਬਾਈ ਕਹਿੰਦਾ ਵੀ ਸੂਈ ਆ, ਬਾਈ ਤੇਈ ਲੀਟਰ ਮਿੱਤਰੋ ਦੁੱਧ ਕੱਢ ਸਕਦੀ ਆ, ਜਿਹੜੇ ਹਿਸਾਬ ਨਾਲ ਮਿੱਤਰੋ ਇਹਦੀ ਤਿਆਰੀ ਆ।
ਠੰਡੀ ਸੀਲ ਪੂਰੀ ਹੈ ਜੀ, ਜਿਵੇਂ ਮਰਜ਼ੀ ਪੀੜੀ ਡਾਹ ਕੇ ਚਲੋ ਜੀ।
ਓਕੇ ਓਕੇ ਓਕੇ, ਕੱਦ ਨਾਰਮਲ ਆ ਹਨਾ?
ਹਾਂਜੀ, ਘਰ ਦੇ ਉੱਪਰ
ਦਰਮਿਆਨਾ ਕੱਦ ਆ ਮਿੱਤਰੋ, ਵਜਨ ਚੰਗਾ, ਚੰਗੀ ਸਮੀ ਵੀ ਆ, ਸਾਹੀਵਾਲ ਕ੍ਰਾਸ ਹੈ, ਗਰਮੀ ਝੱਲਣ ਵਾਲੀ ਆ ਮਿੱਤਰੋ, ਜਿੱਥੇ ਮਰਜ਼ੀ ਬੰਨ੍ਹਦੇ। ਤੇ ਦੁੱਧ ਵੀ ਮਿੱਤਰੋ ਇਹਨਾਂ ਦਾ ਜਿਹੜਾ ਹੁੰਦਾ ਮੱਝਾਂ ਵਰਗਾ ਦੁੱਧ ਹੁੰਦਾ।
ਸਾਢੇ ਚਾਰ ਫੈਂਟ ਆਉਂਦੀ ਰਹੀ ਹੈ ਪਿਛਲੇ ਸੂਏ ਜੀ।
ਠੀਕ ਹੈ,
ਹਾਂਜੀ,
ਤੇ ਰੇਟ ਫਿਰ ਜੀ ਇਹਦਾ ਆਪਾਂ?
ਰੇਟ ਤਾਂ ਮੁੱਲ ਤਾਂ ਚਾਹੇ ਲੱਖ ਕਰੀ ਜਾਈਏ, ਹਾਂ ਹਾਂ ਨਾ ਹੀ ਬਾਨਵੇਂ ਹਜ਼ਾਰ ਦੀ ਦੇ।
ਹਾਂਜੀ, ਮੁੱਲ ਜਿੰਨਾ ਮਰਜ਼ੀ ਕਰਾ ਲਓ।
ਹਾਂਜੀ,
ਓਕੇ, ਦੂਜੇ ਨੰਬਰ ਤੇ ਵੱਡੇ ਕੱਦ ਕਾਠ ਵਾਲੀ, ਸੂਆ ਕਿਹੜਾ ਜੀ?
ਇਹ ਤੀਜਾ ਸੂਆ ਸੂਗੀ।
ਤੀਜਾ ਸੂਆ ਸੂ, ਕਿੰਨੇ ਕੁ ਦਿਨ ਰਹਿੰਦੇ ਆ?
ਇਹਦੇ ਹਜੇ ਬਾਰਾਂ ਤੇਰਾਂ ਦਿਨ ਪਏ ਜੀ।
ਠੀਕ ਹੈ, ਇਹਨੇ ਕਿੰਨਾ ਕੁ ਜਿਹੜਾ ਦੁੱਧ ਦਿੱਤਾ ਵਾ?
ਹਾਂਜੀ, ਇਹ ਆਪਣੇ ਕੋਲ ਪੱਚੀ ਪਲੱਸ ਚੱਲਦੀ ਰਹੀ ਹੈ।
ਥੋੜੀ ਜਿਹੀ ਸਾਖ ਜੀ ਇੱਕ ਹੈ ਨਾ।
ਨਹੀਂ ਨਹੀਂ, ਉਹ ਚੱਲਦੀ ਚੁਲਦੀ ਕੁਛ ਨਹੀਂ ਲੈ, ਜਮਾ ਊਂ ਆਈ ਨਾਰਮਲ ਆਈ, ਉਹ ਠੰਡੀ ਸੀ ਲੈ ਲੈ, ਜਿਵੇਂ ਮਰਜ਼ੀ ਬੈਠਾ ਰਹੇ ਜੀ।
ਓਕੇ ਓਕੇ ਓਕੇ, ਠੀਕ ਹੈ।
ਹਾਂਜੀ,
ਤੇ ਤੀਜੇ ਸੂਏ ਸੂਣੀ ਆ, ਲੈ ਜੂ ਹਜੇ ਦਸ ਦਿਨ।
ਹਾਂ, ਬਾਰਾਂ ਦਿਨ ਪਏ ਜੀ ਆਪਣੇ ਹਿਸਾਬ ਨਾਲ ਡੇਟ ਦੇ ਮੁਤਾਬਕ।
ਓਕੇ, ਇਹਦਾ ਕੀ ਰੇਟ ਆ ਜੀ?
ਇਹਦਾ ਮੁੱਲ ਜਿੰਨਾ ਮਰਜ਼ੀ ਸਵਾ ਕਰਾ ਲੇ, ਇੱਕ ਤੀਹ ਕਰਾ ਲਈ, ਇੱਕ ਬਾਰਾਂ ਦੀ ਦੇ ਦਾਂਗੇ।
ਇਹਨੂੰ ਤੋਰੋ ਜੀ ਇੱਕ ਵਾਰੀ। ਦੁੱਧ ਇਹਨੇ ਕਿੰਨਾ ਦਿੱਤਾ ਬਾਈ ਜੀ?
ਪੱਚੀ ਕਿਲੋ ਆਪਾਂ ਜੋਖਮਾਂ ਚੋਂ ਹੈ ਜੀ, ਪੰਜ ਫੈਂਟ ਆਉਂਦੀ ਰਹੀ।
ਪੰਜ ਜ਼ੀਰੋ ਫੈਂਟ ਸੀ ਤੇ ਪੱਚੀ ਕਿਲੋ ਦੁੱਧ ਸੀ।
ਹਾਂਜੀ, ਪੱਚੀ ਕਿਲੋ ਦੁੱਧ। ਇਹਦੇ ਵੀ ਏ ਵੀ ਐਸ ਦਾ ਟੀਕਾ ਲੱਗਿਆ ਹੋਇਆ ਜੀ।
ਠੀਕ ਆ, ਕੋਈ ਨੀ ਕੋਈ ਨੀ, ਜਾਣ ਤੇ ਜਾਣ ਤੇ ਦੂਜੀਆਂ ਗਾਂਆਂ ਕੋਲ ਮੋੜ ਲੈ ਬਸ ਇਧਰੋਂ।
ਥੋੜਾ ਜਿਹਾ ਪਸ਼ੂ ਧੱਕਾ ਕਰਦਾ, ਕਿਉਂਕਿ ਜਦੋਂ ਆਪਾਂ ਪਸ਼ੂਆਂ ਤੋਂ ਪਾਸੇ ਕਰਦੇ ਹਾਂ ਤਾਂ ਕੋਈ ਕੋਈ ਪਸ਼ੂ ਮਿੱਤਰੋ ਕਰਦਾ ਹੁੰਦਾ, ਖਿੱਚਦਾ ਹੁੰਦਾ, ਕੋਈ ਖਾਸ ਗੱਲ ਨਹੀਂ।
ਮੋੜ ਲਾ ਇੱਧਰ ਲੰਮੀ ਤੇ।
ਚਲੋ ਬੰਦ ਜੀ ਬਸ। ਇਹਦਾ ਰੇਟ ਆਪਾਂ ਕਿੰਨਾ ਕਰਤਾ?
ਇੱਕ ਬਾਰਾਂ ਦੀ ਦੇ ਹਾਂਜੀ।
ਇੱਕ ਬਾਰਾਂ। ਤੇ ਤੀਜੇ ਨੰਬਰ ਤੇ ਆ ਗਈ ਤੋਕੜ ਗੱਭਣ, ਹਨਾ? ਇਹਦਾ ਸੂਆ ਜੀ?
ਇਹ ਸੂਆ ਦੂਜਾ ਸੂਗੀ, ਹਜੇ ਚਾਰ ਤੋਂ ਛੇ ਦੇ ਦੰਦ ਕੱਢ ਰਹੀ ਹੈ।
ਠੀਕ ਹੈ। ਦੁੱਧ ਕਿੰਨਾ ਸੱਜਰ ਥੱਲੇ?
ਸੱਜਰ ਥੱਲੇ ਚੌਵੀ ਕਿਲੋ ਦੁੱਧ ਦਿੱਤਾ, ਆਪਣੇ ਕੋਲ ਸੱਜਰ ਦੀ ਵੀਡੀਓ ਵੀ ਪਈ ਹੈ ਜੀ ਇਹਦੀ।
ਠੀਕ ਹੈ।
ਹਾਂਜੀ।
ਹੁਣ ਕਿੰਨਾ ਹੋਊ?
ਹੁਣ ਸੱਤ ਕਿਲੋ ਦੁੱਧ ਐ ਜੋਖਮਾ ਹੋਊਗਾ ਜੀ।
ਸੱਤ ਕਿਲੋ ਦੁੱਧ। ਕਿੰਨੇ ਮਹੀਨਿਆਂ ਦੀ ਗੱਭਣ?
ਇਹ ਸਾਢੇ ਛੇ ਤੋਂ ਸੱਤ ਦੇ ਵਿੱਚ ਵਿੱਚ।
ਸੱਤ ਮਹੀਨਿਆਂ ਦੀ ਗੱਭਣ ਆ ਤੇ ਸੱਤ ਕਿਲੋ ਦੁੱਧ ਆ। ਤੋਰੋ ਜੀ ਇਹਨੂੰ ਵੀ। ਰੇਟ ਫਿਰ ਕੀ ਕਰਤਾ ਜੀ?
ਰੇਟ ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਈਏ, ਸੱਠ ਹਜ਼ਾਰ ਦੀ ਦੇ ਦਾਂਗੇ।
ਦੇਣੀ ਆ।
ਹਾਂਜੀ।
ਸੋ ਵੱਡੇ ਕੱਦ ਕਾਠ ਵਾਲੀ ਆ ਮਿੱਤਰੋ, ਸਿੰਗ ਜ਼ਰੂਰ ਹੈ ਤੇ ਦੁੱਧ ਬਾਈ ਕਹਿੰਦਾ ਵੀ
ਉਹ ਜਮਾ ਐ ਨਹੀਂ ਵੀ ਮਾਰ ਮੂਰ ਦੀ, ਜਮਾ ਹੀ ਸੀਲ ਠੰਡੀ ਹੈ, ਜਿਵੇਂ ਮਰਜ਼ੀ ਕੋਈ ਕਰ ਲਵੇ।
ਓਕੇ ਓਕੇ ਓਕੇ, ਮੋੜ ਲੈ ਬਸ। ਸੱਠ ਦੀ ਆਪਾਂ ਦੇਣੀ ਆ।
ਹਾਂਜੀ।
ਤੇ ਫੋਨ ਨੰਬਰ ਜੀ?
ਛਿਆਸੀ ਨੌ ਸੌ ਇਕਾਨਵੇਂ ਛਿਆਸੀ ਜ਼ੀਰੋ ਛੱਬੀ।
ਛਿਆਸੀ ਨੌ ਇਕਾਨਵੇਂ ਛਿਆਸੀ ਜ਼ੀਰੋ ਛੱਬੀ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਤਿੰਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ, ਬੰਦ ਜੀ ਬੰਦ, ਪਸੰਦ ਆਉਂਦਾ ਤਾਂ ਕਰ ਸਕਦੇ ਹੋ ਤੁਸੀਂ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।